ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ, ਹੈਪੀ ਨਿਊ ਇਅਰ। ਔਰ ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ ਕਿ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਔਰ ਜੋ ਜੋ ਵੀ ਕਿਸੇ ਦੇ ਕੰਮ ਆ ਸਾਰੇ ਪੂਰੇ ਹੋਣ। ਬਾਕੀ ਹਜੇ ਨਵਾਂ ਸਾਲ ਚੜ੍ਹੇ ਨੂੰ ਕੁਛ ਘੰਟੇ ਹੋਏ ਆ, ਦੋ ਚਾਰ ਵੀਡੀਓਆਂ ਦੇਖੀਆਂ ਆ ਇੰਸਟਾਗ੍ਰਾਮ ਤੇ ਵੀ ਕਿ ਛੇਤੀ ਛੇਤੀ ਵਰਕ ਪਰਮਿਟ ਅਪਲਾਈ ਕਰ ਲਓ, ਛੇਤੀ ਛੇਤੀ ਵਰਕ ਪਰਮਿਟ ਅਪਲਾਈ ਕਰ ਲਓ ਤੇ ਛੇ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲਓ, ਨਵੇਂ ਕਾਨੂੰਨ ਆ ਜਾਣੇ ਆ, ਵਰਕ ਪਰਮਿਟ ਬੰਦ ਹੋ ਜਾਣੇ, ਸਖਤੀ ਹੋ ਜਾਣੀ ਆ। ਕਿਉਂ ਲੋਕਾਂ ਨੂੰ ਇਸ ਤਰ੍ਹਾਂ ਫਸਾਉਂਦੇ ਹੋ ਕਹਿ ਕਹਿ ਕੇ, ਝੂਠ ਬੋਲ ਬੋਲ ਕੇ? ਨਵਾਂ ਸਾਲ ਚੜ੍ਹਿਆ ਆ, ਇਹ ਨਹੀਂ ਜ਼ਰੂਰੀ ਨਵਾਂ ਸਾਲ ਚੜ੍ਹ ਗਿਆ ਤੇ ਕਾਨੂੰਨ ਵੀ ਨਵੇਂ ਆ ਜਾਣੇ ਆ। ਜੇ ਕੁਛ ਚੇਂਜ ਵੀ ਕਰਨਾ ਹੁੰਦਾ ਆ, ਉਹਨੂੰ ਵੀ ਕਾਫੀ ਟਾਈਮ ਲੱਗਦਾ ਆ, ਠੀਕ ਹੈ ਜੀ। ਅਕਸਰ ਹੀ ਹਰ ਸਾਲ ਦੇਖ ਲਓ, ਜਿਹੜੇ ਵੀ ਕਾਨੂੰਨ ਚੇਂਜ ਹੁੰਦੇ ਜਾਂ ਆਉਂਦੇ ਆ, ਫਰਵਰੀ ਮਾਰਚ ਵਿੱਚ ਹੀ ਜਾ ਕੇ ਆਉਂਦੇ ਆ। ਇਹ ਨਹੀਂ ਕਿ ਹੁਣੇ ਨਵਾਂ ਸਾਲ ਚੜ੍ਹ ਗਿਆ ਤੇ ਹੁਣੇ ਉਹਨੇ ਕਾਨੂੰਨ ਚੇਂਜ ਕਰ ਦੇਣੇ ਆ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਹੈਗਾ। ਜੋ ਵੀ ਹੁੰਦਾ ਆ, ਇਹ ਚੀਜ਼ ਨੂੰ ਟਾਈਮ ਲੱਗਦਾ ਆ, ਪ੍ਰੋਸੈਸਿੰਗ ਹੁੰਦਾ ਆ। ਅੱਵਲ ਤਾਂ ਕੋਈ ਉਮੀਦ ਹੈ ਨਹੀਂ ਕੁਛ ਚੇਂਜ ਹੋਊਗਾ ਜਾਂ ਕੁਛ ਬੰਦ ਕਰਨਗੇ ਜਾਂ ਕੁਛ ਸਖਤੀ ਕਰਨਗੇ। ਤੇ ਬਾਕੀ ਆਪਾਂ ਕੁਛ ਕਹਿ ਨਹੀਂ ਸਕਦੇ, ਤਾਂ ਅਗਲਿਆਂ ਦਾ ਦੇਸ਼, ਉਹਨਾਂ ਦੀ ਐਮੀਗ੍ਰੇਸ਼ਨ ਐਮੀਗ੍ਰੇਸ਼ਨ ਆ। ਆਪਾਂ ਆਪਣੇ ਕੋਲੋਂ ਕੋਲੋਂ ਗੱਲਾਂ ਬਣਾ ਕੇ ਨਹੀਂ ਕੁਛ ਵੀ ਕਹਿ ਸਕਦੇ ਹੈਗੇ। ਇਸ ਕਰਕੇ ਹਜੇ ਨਾ ਤਾਂ ਕੋਈ ਸਖਤੀ ਹੋ ਰਹੀ ਆ, ਨਾ ਕੋਈ ਚੇਂਜਸ ਹੋ ਰਹੇ ਆ, ਨਾ ਕੁਛ ਬੰਦ ਹੋ ਰਿਹਾ ਆ। ਜਿੱਦਾਂ ਚੌਵੀ 'ਚ ਚੱਲਦਾ ਸੀ ਉੱਦਾਂ ਹੀ ਚੱਲਦਾ ਆ। ਜੋ ਵੀ ਅਪਡੇਟ ਆਊਗੀ, ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਅਸੀਂ ਦੇ ਹੀ ਦੇਣੀ ਆ ਕਿ ਕੋਈ ਨਰਮੀ ਹੋਈ ਆ, ਸਖਤੀ ਹੋਈ ਆ, ਕੀ ਹੋਇਆ ਆ, ਠੀਕ ਹੈ ਜੀ। ਤੇ ਬਾਕੀ ਜਿੱਦਾਂ ਜਿੱਦਾਂ ਅਪਡੇਟ ਆਉਂਦੀ ਰਹੂਗੀ, ਦੋ ਹਜ਼ਾਰ ਪੱਚੀ 'ਚ ਕੀ ਚੇਂਜਸ ਹੁੰਦੇ ਆ, ਕਿ ਸਪਾਂਸਰ ਡਿਪੈਂਡੈਂਟ ਦੁਬਾਰਾ ਚਾਲੂ ਹੁੰਦੇ ਜਾਂ ਨਹੀਂ ਹੁੰਦੇ, ਤੇ ਜੋ ਵੀ ਹੋਊਗਾ ਉਹ ਨਾਲ ਨਾਲ ਅਪਡੇਟ ਦੇਈ ਜਾਵਾਂਗੇ। ਇੰਨੀ ਛੇਤੀ ਕੁਛ ਵੀ ਚੇਂਜ ਨਹੀਂ ਹੁੰਦਾ ਹੈਗਾ, ਨਾ ਕੁਛ ਬੰਦ ਹੁੰਦਾ, ਨਾ ਚੇਂਜ ਹੁੰਦਾ, ਨਾ ਸਖਤੀ ਹੁੰਦੀ ਆ। ਹਜੇ ਤਾਂ ਨਵੇਂ ਸਾਲ ਚੜ੍ਹੇ ਨੂੰ ਹੀ ਹਜੇ ਕੁਛ ਘੰਟੇ ਹੋਏ ਆ ਤੇ ਇਹਨਾਂ ਕੋਲ ਅਪਡੇਟਾਂ ਕਿੱਥੋਂ ਆ ਗਈਆਂ? ਲੋਕ ਐਵੇਂ ਲੋਕਾਂ ਨੂੰ ਲੁੱਟਣ ਵਾਸਤੇ, ਆਪਣੇ ਵੱਲ ਖਿੱਚਣ ਵਾਸਤੇ ਉੱਦਾਂ ਪੁੱਠੀਆਂ ਸਿੱਧੀਆਂ ਕਹਾਣੀਆਂ ਬਣਾ ਕੇ ਵੀਡੀਓਆਂ ਪਾਉਂਦੇ ਰਹਿੰਦੇ ਆ। ਇਸ ਕਰਕੇ ਇੱਦਾਂ ਦੇ ਚੱਕਰਾਂ 'ਚ ਫਸਣ ਦੀ ਜ਼ਰੂਰਤ ਨਹੀਂ। ਜਿੱਦਾਂ ਜਿੱਦਾਂ ਕੋਈ ਕੋਈ ਜਿਹੜੀ ਵੀ ਕੋਈ ਅਪਡੇਟ ਆਊਗੀ, ਨਾਲ ਨਾਲ ਅਸੀਂ ਦਿੰਦੇ ਰਵਾਂਗੇ। ਵੈਸੇ ਵੀ ਕੋਈ ਵੀ ਕਾਨੂੰਨ ਲਾਗੂ ਹੁੰਦੇ ਆ, ਨਰਮੀ ਹੁੰਦੀ, ਸਖਤੀ ਹੁੰਦੀ, ਕੁਛ ਵੀ ਚੇਂਜ ਹੁੰਦੇ ਜਾਂ ਨਵੇਂ ਆਉਂਦੇ ਆ, ਪੁਰਾਣੀਆਂ ਚੇਂਜਸ ਹੁੰਦੀ ਆ, ਉਹ ਹਮੇਸ਼ਾ ਟਾਈਮ ਲੱਗਦਾ ਹੁੰਦਾ, ਫਰਵਰੀ ਮਾਰਚ 'ਚ ਹੀ ਅਕਸਰ ਆਉਂਦੇ ਹੁੰਦੇ ਆ, ਠੀਕ ਹੈ ਜੀ। ਤੇ ਬਾਕੀ ਜੇ ਫੇਰ ਵੀ ਕੁਛ ਵੀ ਹੋਊਗਾ ਤਾਂ ਅਸੀਂ ਨਾਲ ਹੀ ਦੱਸ ਦੇਣਾ ਆ। ਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹਨਾਂ ਤੋਂ ਬਚਣ ਦੀ ਬਹੁਤ ਜ਼ਰੂਰਤ। ਬਾਕੀ ਵਰਕ ਪਰਮਿਟ ਅਪਲਾਈ ਕਰਨ 'ਚ ਕਿਸੇ ਨੂੰ ਵੀ ਹੈਲਪ ਚਾਹੀਦੀ ਆ, ਤੇ ਉਹ ਇੰਸਟਾ 'ਤੇ ਮੈਸੇਜ ਕਰ ਸਕਦਾ ਹੈ। ਜਿਹੜੀ ਅਪਲਾਈ ਫੀਸ ਸੇਮ ਹੀ ਹੈ, ਸਾਢੇ ਚੌਦਾਂ ਸੌ ਪਾਉਂਡ, ਜਿਹੜੀ ਡਾਕੂਮੈਂਟ ਦੇ ਨਾਲ ਪਹਿਲਾਂ ਦੇਣੀ ਪੈਂਦੀ ਆ ਤੇ ਫਿਰ ਇੱਥੇ ਕੌਂਸਲੇਟਰ ਅਪਲਾਈ ਹੁੰਦੀ ਆ। ਨਾ ਇਹ ਪਹੁੰਚ ਕੇ ਆ, ਨਾ ਵੀਜ਼ਾ ਲੱਗਣ ਤੋਂ ਬਾਅਦ ਆ, ਤੇ ਨਾ ਕੋਈ ਰੀਚ ਆ, ਨਾ ਕੋਈ ਪੈਕਿੰਗ ਹੈ, ਇੱਦਾਂ ਦਾ ਕੋਈ ਵੀ ਸਿਸਟਮ ਨਹੀਂ ਹੁੰਦਾ। ਇਹ ਵੀ ਜੁਮਲੇ ਏਜੰਟਾਂ ਨੇ ਬਣਾਏ ਹੋਏ ਆ। ਉਹਨੇ ਸਿਰਫ ਆਪਣੀ ਉਹ ਗੇਮ ਖੇਡਣੀ ਹੁੰਦੀ ਆ ਪੰਜਾਹ ਸੱਠ ਹਜ਼ਾਰ ਰੁਪਏ ਵਾਲੀ, ਫਾਈਲ ਚਾਰਜ ਵਾਲੀ। ਇਸ ਕਰਕੇ ਪੂਰਾ ਸਾਵਧਾਨੀ ਨਾਲ ਚੱਲਿਆ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ। ਬਾਕੀ thank you ਸਾਰਿਆਂ ਦਾ, ਭੈਣ ਭਰਾਵਾਂ ਦਾ, ਜੋ ਤੁਸੀਂ ਬਹੁਤ ਸਪੋਰਟ ਕਰਦੇ ਹੋ ਤੇ ਬਹੁਤ ਹੌਸਲਾ ਅਫਜ਼ਾਈ ਕਰਦੇ ਹੋ। ਸਾਡੀ ਇਹੀ ਕੋਸ਼ਿਸ਼ ਹੁੰਦੀ ਤੁਹਾਡੇ ਤੱਕ ਸਹੀ ਜਾਣਕਾਰੀ ਲੈ ਕੇ ਆਈਏ, ਸੱਚ ਦੱਸੀਏ ਔਰ ਸਹੀ ਤਰੀਕੇ ਨਾਲ ਤੁਸੀਂ ਬਾਹਰ ਆ ਸਕੋ। ਤੇ ਬਾਕੀ ਕਿਸੇ ਨੂੰ ਵੀ ਵਰਕ ਪਰਮਿਟ ਕਰਾਉਣ ਦੇ ਵਿੱਚ ਹੈਲਪ ਚਾਹੀਦੀ ਆ ਜਾਂ ਕੋਈ ਜਾਣਕਾਰੀ ਚਾਹੀਦੀ, ਉਹ ਸੰਪਰਕ ਕਰ ਸਕਦਾ ਆ। ਤੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। Thank you ਸਾਰਿਆਂ ਦਾ।